ਹਾਂਜੀ, ਅੱਜ ਆਪਾਂ ਤੁਹਾਨੂੰ ਅੰਬਰੇਲਾ ਫਰਾਕ ਦੀ ਸਟਿਚਿੰਗ ਕਿੱਦਾਂ ਕਰੀਦੀ ਆ ਸਿਖਾਉਂਦੇ ਆ। ਚਲੋ ਵੀਡੀਓ ਸਟਾਰਟ ਕਰਦੇ ਆ। ਪਹਿਲਾਂ ਆਪਾਂ ਨੈਕ ਕੱਪੜੇ ਤੇ ਅਟੈਚ ਕਰ ਲੈਣਾ, ਫਿਰ ਆਪਾਂ ਇਹਨੂੰ ਆ ਸਾਡਾ ਫਰੰਟ ਤੇ ਆ ਬੈਕ ਪੱਲਾ। ਹੁਣ ਆਪਾਂ ਇਹ ਤੇ ਗਲਾ ਰੱਖਾਂਗੇ ਤੇ ਫਿਰ ਇਹਨੂੰ ਅਟੈਚ ਕਰਾਂਗੇ। ਗਲੇ ਦੇ ਨਾਲ ਨਾਲ ਤੁਸੀਂ ਬਰੀਕ ਸਿਲਾਈ ਲਾਉਣੀ ਆ, ਪ੍ਰੋਪਰ ਨਾਲ ਸਿਲਾਈ ਲਾਉਣੀ ਆ। ਜੇ ਤੁਸੀਂ ਕਟਿੰਗ ਕਰਨੀ ਆ ਤਾਂ ਕਿ ਤੁਹਾਡੀ ਪ੍ਰੋਪਰ ਫਿਨਿਸ਼ਿੰਗ ਆਵੇ ਗਲੇ 'ਚ। ਸਿਲਾਈ ਆਪਾਂ ਲਾ ਲਈ, ਹੁਣ ਆਪਾਂ ਕਰਾਂਗੇ ਕਟਿੰਗ। ਕਟਿੰਗ ਕਰਨ ਤੋਂ ਬਾਅਦ ਆਪਾਂ ਗਲੇ ਦੇ ਸੈਂਟਰ 'ਚ ਜਿਹੜਾ ਆਪਾਂ ਕੱਪੜਾ ਛੱਡਿਆ ਇਹ 'ਤੇ ਟੱਕ ਲਗਾਵਾਂਗੇ ਜਦੋਂ ਆਪਾਂ ਫੋਲਡ ਕਰਨਾ, ਤਾਂ ਕਿ ਆਪਣੇ ਕੋਈ ਵੀ ਕਿਤੇ ਵੀ ਵਲ ਨਾ ਰਹਿ ਜਾਵੇ। ਆਹ ਛੋਟੇ ਛੋਟੇ ਟੱਕ ਲਗਾ ਲੈਣੇ ਆ ਇਹਦੇ ਸੈਂਟਰ 'ਚ ਵੀ। ਹੁਣ ਆਪਾਂ ਇਹਨੂੰ ਅੰਦਰ ਫੋਲਡ ਕਰਾਂਗੇ। ਇਹ ਸਿਲਾਈ ਦਾ ਜਿਹੜਾ ਆਪਣਾ ਬਖ ਹੈ, ਇਹਨੂੰ ਥੋੜਾ ਜਿਹਾ ਵੱਡਾ ਕਰ ਲਾਂਗੇ ਤਾਂ ਕਿ ਆਪਾਂ ਬਾਅਦ ਵਿੱਚ ਇਹਦੇ ਤਰਪਾਈ ਕਰਨੀ ਆ, ਆਪਣੀ ਤਰਪਾਈ ਸੌਖੀ ਹੋ ਜਾਂਦੀ ਆ। ਆ ਦੇਖੋ, ਇਹਦੀ ਤੁਹਾਨੂੰ ਪ੍ਰੈਸ ਕਰਨ ਦੀ ਵੀ ਲੋੜ ਨਹੀਂ, ਪ੍ਰੋਪਰ ਵਿੱਚ ਨੂੰ ਫੋਲਡ ਆਪਣੇ ਆਪ ਹੋਣਾ ਇਹਨੇ ਜਦੋਂ ਆਪਾਂ ਟੱਕ ਲਗਾ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਫਿਨਿਸ਼ਿੰਗ ਦੇ ਨਾਲ ਗਲਾ ਅਟੈਚ ਹੋਇਆ। ਹੁਣ ਆਪਾਂ ਇਹ 'ਤੇ ਲਾਵਾਂਗੇ ਲੈਸ। ਇਹ ਲੈਸ ਨਾਲ ਆਪਾਂ ਆਹ ਕਲਰ ਦੀ ਡਿਜ਼ਾਈਨਿੰਗ ਕਰਾਂਗੇ ਇਹਦੇ ਉੱਪਰ ਫਰੋਕ ਦੇ। ਹੁਣ ਆਪਾਂ ਥੋੜਾ ਜਿਹਾ ਇਹਦਾ ਜਿਹੜਾ ਸਿਲਾਈ ਮਸ਼ੀਨ ਦਾ ਵਖਾ ਉਹਨੂੰ ਛੋਟਾ ਕਰ ਲਾਂਗੇ ਥੋੜਾ ਜਿਹਾ। ਆਹ ਦੇਖੋ, ਬਹੁਤ ਹੀ ਸੋਹਣੇ ਤਰੀਕੇ ਨਾਲ ਆਪਾਂ ਲੈਸ ਨੂੰ ਥੋੜਾ ਜਿਹਾ ਖਿੱਚ ਕੇ ਰੱਖਣਾ, ਕੱਪੜੇ ਨੂੰ ਨਹੀਂ ਖਿੱਚਣਾ, ਲੈਸ ਖਿੱਚਣੀ ਹੈ ਸਿਰਫ। ਬਹੁਤ ਹੀ ਸਲੋ ਆਪਾਂ ਲੈਸ ਲਾ ਰਹੇ ਹਾਂ, ਬਹੁਤ ਸੋਹਣੀ ਲੈਸ ਲੱਗ ਰਹੀ ਆ।
ਲੈਸ ਨੂੰ ਪ੍ਰੋਪਰ ਖਿੱਚ ਕੇ ਰੱਖਣਾ ਤੁਸੀਂ। ਖਿੱਚਣ ਤੋਂ ਬਾਅਦ ਜਿਹੜਾ ਆਪਣੀ ਆਹ ਵਾਲਾ ਨੈਕ ਦਾ ਨਾ ਗੋਲਾਈ ਆ ਰਹੀ ਆ, ਦੇਖੋ ਤੁਹਾਨੂੰ ਦਿਖਾਉਂਦੇ, ਪ੍ਰੋਪਰ ਇਦਾਂ ਹੀ ਸਿਲਾਈ ਲਾਉਣੀ ਹੈ ਜਿੱਦਾਂ ਗੋਲਾਈ ਆਈ ਹੋਈ ਆ। ਤੁਸੀਂ ਇਸ ਤਰੀਕੇ ਨਾਲ ਲੈਸ ਲਾਉਂਗੇ ਤਾਂ ਤੁਹਾਡੇ ਬਹੁਤ ਸੋਹਣੀ ਗਲੇ ਦੇ ਵਿੱਚ ਸਫਾਈ ਆਊਗੀ। ਲੈਸ ਲਾਉਣ ਨਾਲ ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ ਲੈਸ ਲਾਉਣ 'ਚ। ਹੁਣ ਆਪਾਂ ਦੂਸਰੀ ਸਾਈਡ ਕਰ ਲਾਂਗੇ। ਜਿਹੜੀ ਗਲੇ ਦੀ ਸ਼ੇਪ ਬਣੀ ਹੋਈ ਹੈ, ਤੁਸੀਂ ਉੱਦਾਂ ਹੀ ਸਿਲਾਈ ਲਾਉਣੀ ਆ। ਲੈਸ ਨੂੰ ਖਿੱਚ ਕੇ ਰੱਖਣਾ, ਕੱਪੜਾ ਨਹੀਂ ਖਿੱਚਣਾ ਉੱਪਰੋਂ। ਆਪਾਂ ਗਲੇ ਤੇ ਲੈਸ ਲਾ ਚੁੱਕੇ ਹਾਂ ਹੁਣ। ਗਲੇ ਤੇ ਲੈਸ ਲਾਉਣ ਤੋਂ ਬਾਅਦ ਆਪਾਂ ਇਹਨਾਂ ਦੀਆਂ ਪਲੇਟਸ ਪਾਵਾਂਗੇ। ਫਰਾਕ ਤੇ ਜਿਹੜੀਆਂ ਦੋ ਪਲੇਟਸ ਪਾਉਣੀਆਂ। ਆਹ ਦੇਖੋ, ਬਹੁਤ ਸੋਹਣੀ ਲੈਸ ਲੱਗੀ ਆ, ਤੁਸੀਂ ਦੇਖ ਸਕਦੇ ਹੋ। ਇਹ ਤੇ ਆਪਾਂ ਡਬਲ ਸਿਲਾਈ ਕਰ ਦਾਂਗੇ ਇਹਨੂੰ। ਜਿਵੇਂ ਨੈਕ ਦੀ ਸ਼ੇਪ ਬਣੀ ਹੋਈ ਹੈ, ਉੱਦਾਂ ਹੀ ਸਿਲਾਈ ਲਾਉਣੀ ਹੈ ਬਿਲਕੁਲ। ਗਲਾ ਮੈਂ ਬੁਕਰਮ ਦਾ ਕਟਿੰਗ ਕਰਿਆ ਹੋਇਆ, ਇਹਦੇ ਨਾਲ ਬਹੁਤ ਸਫਾਈ ਆਉਂਦੀ ਹੈ ਬੁਕਰਮ ਦੇ ਗਲਾ ਕਟਿੰਗ ਕਰਨ ਤੋਂ। ਲੈਸ ਸਾਡੀ ਹੁਣ ਲੱਗ ਚੁੱਕੀ ਆ। ਹੁਣ ਅਸੀਂ ਪਾਵਾਂਗੇ ਇਹ 'ਚ ਪਲੇਟਸ। ਆਪਾਂ ਸੈਂਟਰ ਵਾਲੀਆਂ ਪਲੇਟਸ ਪਾਉਣੀਆਂ ਨੇ ਸਿਰਫ। 10 ਇੰਚ ਤੇ ਇੱਥੋਂ ਆਪਾਂ ਸੈਂਟਰ ਲਵਾਂਗੇ 3 ਇੰਚ, ਇੱਥੋਂ ਵੀ 3 ਇੰਚ। ਇਹਨੂੰ ਮੈਚ ਕਰ ਦਾਂਗੇ ਪ੍ਰੋਪਰ। ਆਪਣੀ ਪਲੇਟ ਇਹ ਪਊਗੀ 4 ਇੰਚ ਤੇ।
ਦੂਸਰੀ ਸਾਈਡ ਵੀ ਆਪਾਂ ਇਦਾਂ ਹੀ ਪਾ ਲਾਂਗੇ। 3 ਇੰਚ, 3 ਇੰਚ। ਇੱਥੋਂ ਲਵਾਂਗੇ ਆਪਾਂ 4 ਇੰਚ ਤੇ। ਤੁਸੀਂ ਅੱਧਾ ਇੰਚ ਦੀ ਪਲੇਟ ਜ਼ਰੂਰ ਪਾਉਣੀ ਆ। ਆਹ ਦੇਖੋ, ਬਹੁਤ ਮਤਲਬ ਸਿਰਫ ਦੋਨਾਂ ਸਾਈਡੋਂ ਹਾਫ ਇੰਚ ਹੋਣਾ ਚਾਹੀਦਾ, ਇੱਕ ਸਾਈਡ ਤੋਂ ਨਹੀਂ ਹੈਗਾ। ਹਾਫ ਹਾਫ ਇੰਚ, ਸਿਰਫ ਹਾਫ ਇੰਚ ਦੋਨੋਂ ਸਾਈਡ। ਹੁਣ ਆਪਾਂ ਲਾਵਾਂਗੇ ਸਿਲਾਈ, ਡਬਲ ਕਰ ਲਾਂਗੇ ਨੀਚੇ, ਉੱਪਰੋਂ ਬਿਲਕੁਲ ਬਰੀਕ ਪਾਉਣੀ ਆ। ਐਦਾਂ ਹੀ ਦੂਸਰੀ ਪਲੇਟ ਪਾ ਦਾਂਗੇ। ਨੀਚੇ ਡਬਲ, ਉੱਪਰੋਂ ਬਿਲਕੁਲ ਬਰੀਕ। ਦੇਖੋ, ਬਹੁਤ ਸੋਹਣੀ ਪਈ ਆ। ਦੇਖੋ, ਕਿਤੇ ਵੀ ਵਲ ਨਹੀਂ ਪੈ ਰਿਹਾ, ਨਾ ਕਿ ਇੱਥੇ ਉੱਪਰ। ਤੁਸੀਂ ਜਿੰਨਾ ਬਰੀਕ ਰੱਖੋਗੇ, ਉਨਾ ਹੀ ਸਹੀ ਪੈਣਗੀਆਂ ਤੁਹਾਡੀਆਂ ਪਲੇਟਾਂ। ਕੋਈ ਇੱਥੇ ਵਲ ਨਹੀਂ ਪੈ ਰਿਹਾ। ਨਹੀਂ, ਜੇ ਇੱਥੋਂ ਜ਼ਿਆਦਾ ਮੋਟੀ ਰੱਖਾਂਗੇ ਤਾਂ ਇੱਥੇ ਵਲ ਜ਼ਰੂਰ ਪੈਣਗੇ। ਹੁਣ ਆਪਾਂ ਇਹਦਾ ਬੈਕ ਪੱਲਾ ਰੈਡੀ ਕਰਾਂਗੇ। ਬੈਕ ਪੱਲੇ ਤੇ ਆਪਾਂ ਬੈਨ ਲਗਾਣੀ ਆ। 2.75 ਇੰਚ ਦੀ ਆਪਾਂ ਕਟਾਈ ਕੀਤੀ ਹੈ ਤੇ ਨੀਚੇ ਨੂੰ ਸਿਰਫ ਆਪਾਂ ਹਾਫ ਇੰਚ, ਪੌਣਾ ਕਿ 1 ਇੰਚ ਦੀ ਕਟਾਈ ਕਰਾਂਗੇ। ਆਪਾਂ ਇਹ ਤੇ ਬੈਨ ਲਗਾਉਣੀ ਆ, ਹਾਫ ਬੈਨ ਲਗਾਵਾਂਗੇ। ਹੁਣ ਆਪਾਂ ਬੈਕ ਦੀ ਪਲੇਟ ਪਾਵਾਂਗੇ। ਬੈਕ ਦੇ ਵੀ ਸੇਮ ਪਲੇਟਾਂ ਪਾਉਣੀਆਂ ਨੇ, ਜਿੱਦਾਂ ਫਰੰਟ ਤੇ ਪਾਈਆਂ ਨੇ। ਦੇਖੋ, ਸੇਮ ਪਾਈਆਂ, ਜਿੱਦਾਂ ਫਰੰਟ ਤੇ ਪਾਈਆਂ ਸੀ ਉਦਾਂ ਹੀ ਬੈਕ ਤੇ। ਹੁਣ ਇਹਦਾ ਆਪਾਂ ਗਲਾ ਅਟੈਚ ਕਰ ਦਾਂਗੇ। ਗਲਾ ਇਹਦਾ ਆਪਾਂ ਸਿਰਫ ਹਾਫ ਇੰਚ ਕੱਪੜਾ ਲੈਣਾ ਵਿੱਚ। ਆਹ ਦੇਖੋ, ਇਹਨੂੰ ਡਬਲ ਸਿਲਾਈ ਕਰ ਦਾਂਗੇ।
ਇੱਦਾਂ ਹੀ ਇਹ ਕਰ ਦੇਣਾ ਦੂਸਰੀ ਸਾਈਡ। ਇਹਨੂੰ ਵੀ ਡਬਲ ਸਿਲਾਈ। ਗਲੇ ਤੇ ਆਪਣੇ ਮੋਢਿਆਂ ਤੇ ਸਿਲਾਈ ਲੱਗ ਚੁੱਕੀ ਆ। ਹੁਣ ਆਪਾਂ ਜਿਹੜੀਆਂ ਇਹਦੀਆਂ ਸਾਈਡ ਤੇ ਫਰੰਟ ਪੱਲੇ ਤੇ ਬੈਕ ਪੱਲੇ ਨੂੰ ਅਟੈਚ ਕਰਾਂਗੇ। ਆਹ ਦੇਖੋ, ਹੁਣ ਆਪਾਂ ਲਾਵਾਂਗੇ ਚੈਸਟ ਦੀ ਸਿਲਾਈ। ਇਹ ਪਹਿਲਾਂ ਆਪਾਂ ਇੱਕ ਸਾਈਡ ਤੋਂ ਲਾਵਾਂਗੇ, ਕਿਉਂਕਿ ਆਪਾਂ ਇਹ ਅੰਬਰੇਲਾ ਫਰਾਕ ਬਣਾਈ ਆ। ਇੱਕ ਸਾਈਡ ਤੋਂ ਸਿਲਾਈ ਲਾ ਲੈਣੀ ਆ। ਇੱਥੇ ਸਿਲਾਈ ਡਬਲ। ਹੁਣ ਆਪਾਂ ਇਹ ਤੇ ਨਾ ਅਟੈਚ ਕਰਾਂਗੇ ਫਰਾਕ ਨੂੰ। ਇੱਥੇ ਆਪਾਂ ਟੱਕ ਲਗਾ ਲੈਣਾ। ਹੁਣ ਆਪਾਂ ਸੈਂਟਰ ਨਾਲ ਸੈਂਟਰ ਨੂੰ ਮੈਚ ਕਰ ਦੇਣਾ। ਸੈਂਟਰ ਨਾਲ ਸੈਂਟਰ ਨੂੰ ਹੀ ਮੈਚ ਕਰਨਾ। ਇੱਕ ਸਾਈਡ ਤੋਂ ਮੈਂ ਸਿਲਾਈ ਲੱਗ ਚੁੱਕੀ ਹੈ ਇੱਕ ਸਾਈਡ ਤੋਂ। ਹੁਣ ਦੂਸਰੀ ਸਾਈਡ ਆਪਾਂ ਜਦੋਂ ਫਰੋਕ ਦੀ ਸਿਲਾਈ ਲੱਗ ਗਈ, ਫਿਰ ਸਿਲਾਈ ਲਾਵਾਂਗੇ। ਸੈਂਟਰ 'ਚ ਆਪਾਂ ਪਹਿਲਾਂ ਅਟੈਚ ਕਰ ਲੈਣਾ। ਹਾਫ ਇੰਚ ਵਿੱਚ ਮਾਰਜਨ ਦੇਣਾ। ਹਾਂਜੀ, ਦੂਜੀ ਸਾਈਡ ਸਿਲਾਈ ਲਾ ਲੈਣੀ। ਫਿਰ ਆਪਾਂ ਓਨਾ ਹੀ ਮਾਰਜਨ ਦੇਣਾ ਜਿੰਨਾ ਪਹਿਲਾਂ ਆਪਾਂ ਉਧਰ ਅਟੈਚ ਕੀਤੀ। ਸਿਲਾਈ ਆਪਣੀ ਲੱਗ ਚੁੱਕੀ ਆ। ਹੁਣ ਆਪਾਂ ਇਹਨੂੰ ਡਬਲ ਸਿਲਾਈ ਕਰ ਦਾਂਗੇ। ਹਾਂਜੀ, ਆਪਾਂ ਹੁਣ ਦੂਜੀ ਸਾਈਡ ਜਦੋਂ ਆਪਾਂ ਫਰਾਕ ਨਾਲ ਅਟੈਚ ਕਰ ਲਈ, ਹੁਣ ਆਪਾਂ ਦੂਸਰੀ ਸਾਈਡ ਸਿਲਾਈ ਲਾਵਾਂਗੇ। ਇੱਧਰ ਡਬਲ ਕਰ ਦਾਂਗੇ।
ਇਹ ਸਿਲਾਈ ਨੂੰ ਵੀ ਆਪਾਂ ਹੁਣ ਡਬਲ ਕਰ ਦਾਂਗੇ। ਆਪਾਂ ਹੁਣ ਬਾਜੂ ਤਿਆਰ ਕਰਾਂਗੇ, ਲੈਸ ਲਾਵਾਂਗੇ ਬਾਜੂ ਤੇ। ਆਪਾਂ ਇੱਥੇ ਗੁੰਮ ਲੈਸ ਲਾਉਣੀ ਆ। ਪਹਿਲਾਂ ਆਪਾਂ ਇਹ ਉਲਟੀ ਸਾਈਡ ਤੇ ਲੈਸ ਧਰਨੀ ਆ। ਦੂਸਰੀ ਬਾਜੂ ਤੇ ਵੀ ਧਰ ਲੈਣੀ ਆ ਲੈਸ ਆਪਾਂ। ਸਿੱਧੀ ਸਾਈਡ ਤੇ ਫਿਰ ਵਿੱਚ ਫੋਲਡ। ਆਹ ਦੇਖੋ, ਇਹਨੂੰ ਸਿੱਧੀ ਸਾਈਡ ਧਰ ਲੈਣਾ। ਦੂਸਰੀ ਬਾਜੂ ਤੇ ਵੀ ਸਿਲਾਈ ਲਾ ਲੈਣੀ ਆ। ਬਸ। ਹਾਂਜੀ, ਹੁਣ ਅਸੀਂ ਬਾਹਾਂ ਤੇ ਸਿਲਾਈ ਮਾਰਾਂਗੇ। ਇੱਦਾਂ ਹੀ ਦੂਸਰੀ ਬਾਜੂ ਤੇ ਸਿਲਾਈ ਲਾ ਲਾਂਗੇ। ਹੁਣ ਆਪਾਂ ਇਹਨਾਂ ਨੂੰ ਸਿੱਧੀਆਂ ਕਰਕੇ ਫੋਲਡ ਕਰਾਂਗੇ, ਜਿਹੜਾ ਜ਼ਿਆਦਾ ਕੱਪੜਾ ਉਹਦੀ ਕਟਿੰਗ ਕਰ ਦਾਂਗੇ।
ਇੱਦਾਂ ਹੀ ਦੂਜੀ ਬਾਜੂ ਦੀ ਕਟਿੰਗ ਕਰ ਦਾਂਗੇ ਜਿਹੜਾ ਜ਼ਿਆਦਾ ਕੱਪੜਾ। ਹੁਣ ਆਪਾਂ ਇਹਨਾਂ ਨੂੰ ਸਿੱਧੀਆਂ ਕਰਾਂਗੇ। ਹੁਣ ਆਪਾਂ ਲਾਵਾਂਗੇ ਇੱਥੇ ਬੈਨ, ਇਹਦਾ ਸੈਂਟਰ ਕਰ ਲਾਂਗੇ ਨੈਕ ਦਾ। ਇੱਥੇ ਟੱਕ ਲਗਾ ਲਾਂਗੇ। ਉੱਦਾਂ ਹੀ ਬੈਨ ਤੇ। ਇਹ ਆਪਾਂ ਬੈਨ ਰੈਡੀ ਕੀਤੀ ਆ, ਬੁਕਰਮ ਦੀ ਕੀਤੀ ਆ। ਜਿਹੜਾ ਆਪਾਂ ਇਹ ਤੇ ਸ਼ਰਟ ਤੇ ਟੱਕ ਲਗਾਇਆ ਤੇ ਬੈਨ ਤੇ, ਉਹ ਸੇਮ ਉਹਨੂੰ ਮੈਚ ਕਰਨਾ ਤੁਸੀਂ। ਇਹ 'ਤੇ ਸਿਲਾਈ ਲਾਉਣੀ ਹੈ ਤੁਸੀਂ ਪ੍ਰੋਪਰ। ਇੱਕ ਸਾਈਡ ਲਾ ਲਈ, ਆਪਾਂ ਪਹਿਲਾਂ ਕੱਚੀ ਸਿਲਾਈ ਲਾਵਾਂਗੇ। ਉੱਦਾਂ ਹੀ ਦੂਸਰੀ ਸਾਈਡ ਲਾ ਲੈਣੀ ਹੈ। ਉੱਦਾਂ ਹੀ ਦੂਸਰੀ ਸਾਈਡ ਲਾ ਲੈਣੀ ਹੈ ਪ੍ਰੋਪਰ ਐਨ। ਜਿਹੜਾ ਤੁਸੀਂ ਜ਼ਿਆਦਾ ਕੱਪੜਾ ਲਿਆ, ਉਹਨੂੰ ਵਿੱਚ ਫੋਲਡ ਕਰਨਾ ਪ੍ਰੋਪਰ। ਬੈਨ ਸਾਡੀ, ਹੁਣ ਅਸੀਂ ਇਹਨੂੰ ਪੱਕਾ ਸਿਲਾਈ ਨਾਲ ਪੱਕਾ ਕਰ ਦਾਂਗੇ। ਆਹ ਦੇਖੋ, ਇੱਥੇ ਅਸੀਂ ਓਵਰਲੌਕ ਕਰਾਂਗੇ ਤੇ ਇਹਨੂੰ ਸਿਲਾਈ ਪੱਕੀ ਕਰ ਦਾਂਗੇ। ਪੱਕੀ ਕਰਨ ਤੋਂ ਬਾਅਦ ਹੁਣ ਅਸੀਂ ਘੇਰੇ ਤੇ ਇਹਦੇ ਗੁੰਮ ਪਾਈਪ ਲੈਸ ਜਿਹੜੀ ਅਸੀਂ ਸ਼ਰਟ ਤੇ ਬਾਹਾਂ ਤੇ ਲਾਈ ਹੈ, ਨੈਕ ਤੇ ਲਾਈ ਹੈ, ਸੇਮ ਗੁੰਮ ਅਸੀਂ ਘੇਰੇ ਤੇ ਲਾਵਾਂਗੇ ਫਰਾਕ ਤੇ।
ਹੁਣ ਆਪਾਂ ਬਾਜੂ ਅਟੈਚ ਕਰਾਂਗੇ। ਇਹਦਾ ਸੈਂਟਰ 'ਚ ਟੱਕ ਲਾ ਲੈਣਾ। ਸ਼ੋਲਡਰ ਦੀ ਸਿਲਾਈ ਪੱਕੀ ਕਰ ਲਾਂਗੇ। ਐਦਾਂ ਹੀ ਦੂਸਰੀ। ਆਪਾਂ ਹੁਣ ਬਾਜੂ ਅਟੈਚ ਕਰਾਂਗੇ ਸ਼ਰਟ ਨਾਲ। ਆਹ ਦੇਖੋ, ਸੈਂਟਰ ਨਾਲ ਸੈਂਟਰ ਮੈਚ ਕਰਨਾ ਪ੍ਰੋਪਰ। ਪਹਿਲਾਂ ਆਪਾਂ ਦੇਖ ਲੈਣਾ ਵੀ ਪ੍ਰੋਪਰ ਆਪਣੀ ਵੀ ਬਾਜੂ ਆ ਜਿਹੜੀ ਕਿਤੇ ਜ਼ਿਆਦਾ ਵੱਧ ਘੱਟ ਤਾਂ ਨਹੀਂ। ਹੁਣ ਆਪਾਂ ਲਾਵਾਂਗੇ ਸਿਲਾਈ। ਆਹ ਦੇਖੋ, ਆਪਣੀ ਬਾਂਹ ਅਟੈਚ ਹੋ ਗਈ। ਉੱਪਰਲਾ ਕੱਪੜਾ ਆਪਾਂ ਖਿੱਚ ਕੇ ਰੱਖਣਾ ਪ੍ਰੋਪਰ। ਐਦਾਂ ਹੀ ਆਪਾਂ ਦੂਸਰੀ ਵਾਰ ਵੀ ਅਟੈਚ ਕਰਾਂਗੇ। ਐਦਾਂ ਹੀ ਦੂਸਰੀ ਅਟੈਚ ਕਰ ਲਾਂਗੇ। ਸੈਂਟਰ ਨਾਲ ਸੈਂਟਰ ਮੈਚ ਕਰ ਲੈਣਾ।
ਜਿਹੜਾ ਹਾਂਜੀ, ਹੁਣ ਆਪਾਂ ਬੁੰਮ ਲੈਸ ਲਾਤੀ ਨੀਚੇ ਘੇਰੇ ਤੇ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਇਹਦੀ ਫਰਾਕ ਦੀ ਫਾਈਨਲ ਲੁੱਕ। ਹੁਣ ਆਪਾਂ ਇਹਨੂੰ ਸਿੱਧੀ ਕਰਕੇ ਇੱਕ ਸਿਲਾਈ ਲਾ ਦਾਂਗੇ। ਹਾਂਜੀ, ਆਪਾਂ ਹੁਣ ਇਹਨੂੰ ਸਿੱਧੀ ਸਾਈਡ ਕਰਕੇ ਇੱਕ ਸਿਲਾਈ ਲਾ ਦਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਫਰਾਕ ਦੀ ਫਾਈਨਲ ਲੁੱਕ ਬਹੁਤ ਸੋਹਣੀ, ਦੁਪੱਟੇ ਨਾਲ ਹੀ ਅਸੀਂ ਨਾਲ ਦੀ ਲੈਸ ਲਾ ਕੇ ਰੈਡੀ ਕੀਤੀ ਆ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸ਼ੇਅਰ ਕਰੋ। ਧੰਨਵਾਦ ਜੀ।